ਬਾਤ ਸੰਗਤ ਨੂੰ ਕੀ ਰਿਪੋਰਟ ਕਰਦੇ ਜੀ ਕਿ ਬੇਦਰ ਨੂੰ ਜਿਆਦਾ ਕਾਲੀ ਹਨ ਬੰਦੇ ਨਹੀਂ ਜਿਆਦਾ ਲੁੰਦਾ ਜੀ ਰਾਤ ਨੂੰ ਬਈਰ ਦਿੱਕਤ ਮੈਂ ਇਹ ਕਰਦਾ ਮੈਂ ਦੱਸ ਸਕਦਾ ਹਾਂ ਕਿ ਯੂਥ ਕਾਲੀ ਮੁੰਡੇ ਭੇਜਦੇ ਨੇ ਹੈ ਤੇ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ ਬਹੁਤ ਧੰਨਵਾਦ ਬੋਲੇ ਬੋਲੇ ਜੇ ਤੁਸੀਂ ਦੱਸੋ ਕਹੋਗੇ ਨਾ ਮੈਂ ਟਰੈਕਟਰ ਹੀ ਭੇਜ ਦੂੰਗਾ ਕਾਫੀ 2-400 ਤੇ ਨਾਲੇ ਵੱਡੀ ਮਸ਼ੀਨਾਂ ਜੇ ਆਪਾਂ ਜਿੰਨੂੰ ਨਹੀਂ ਕਰਦੇ ਆਪਾਂ ਕਰ ਦਈਏ ਆਪਾਂ ਹੀ ਕਰਨ ਆਪਾਂ ਹੀ ਕਰਨਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਤੁਸੀਂ ਸਾਡੇ ਕੋਲ ਇੱਥੇ ਪਹੁੰਚ ਕੇ ਖਬਰ ਸਾਰ ਲੈਣਾ ਜਿਵੇਂ ਕਿ ਆਪਾਂ ਜਾਣਦੇ ਹਾਂ ਜੀ ਇਹ ਸਾਡਾ ਜੀ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਫਸੇ ਪਿੰਡ ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚਦੀਆਂ ਪਹੁੰਚਦੀਆਂ ਵੈਸੇ ਮੁੱਕ ਹੀ ਜਾਂਦੀਆਂ ਨੇ ਜੀ ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ ਪਿਛਲੇ 4-5 ਸਾਲਾਂ ਤੋਂ ਅਸੀਂ ਸਰਕਾਰ ਨੂੰ ਗੁਹਾਰਾਂ ਲਗਾ ਰਹੇ ਹਾਂ ਵੀ ਇਹ ਜਿਹੜਾ ਦਰਿਆ ਦੀ ਕੰਡੀਸ਼ਨ ਬਹੁਤ ਖਰਾਬ ਆ ਵੀ ਇੱਥੇ ਕਿਸੇ ਵੀ ਟਾਈਮ ਹਾਲਾਤ ਖਰਾਬ ਹੋ ਸਕਦੇ ਆ ਤੇ ਮਤਲਬ 2-3 ਸਾਲਾਂ ਤੋਂ ਅਸੀਂ ਇਹ ਮੰਨਤਾ ਕਰ ਰਹੇ ਹਾਂ ਪਰ ਕਿਸੇ ਨੇ ਸਾਡੀ ਸੁਣੀ ਨਹੀਂ ਜੀ ਜੇ ਕੋਈ ਕੰਮ ਕਰਨ ਆਇਆ ਵੀ ਆ ਜੀ ਤੋਂ ਆਪਣੀ ਮਰਜ਼ੀ ਨਾਲ ਆਪਣੇ ਹਿਸਾਬ ਨਾਲ ਕੰਮ ਕਰ ਗਿਆ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਹੈਗਾ ਜਿਹੜੀ ਹੁਣ ਮੇਨ ਠੋਕਰ ਸੀਗੀ ਜੀ ਪਿੰਡ ਦੀ ਜਿਹਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਸੀ ਸਭ ਤੋਂ ਪਹਿਲਾਂ ਉਹ ਗਿਰੀ ਹੈ ਜੀ ਉਦੋਂ ਬਾਅਦ ਗਿਰਦੇ-ਗਿਰਦੇ ਜੀ ਅੱਗੇ ਢਾਹ ਲੱਗਦੀ ਜਾ ਰਹੀ ਹੈ ਤੇ ਇਹਦਾ ਇਲਾਕੇ ਦੀ ਸੰਗਤ ਦਾ ਮੈਂ ਤੁਹਾਡੇ ਚੈ ਤੁਸੀਂ ਆ ਕੇ ਸਾਨੂੰ ਵਿਚਾਰਿਆ ਪਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਉਹ ਜਿਹੜੇ ਪ੍ਰਬੰਧ ਨਿਕੰਮੇ ਪ੍ਰਬੰਧ ਮੈਂ ਕਹੂੰਗਾ ਕੀਤੇ ਗਏ ਸੀਗੇ ਉਹਨਾਂ ਨੇ ਸਾਨੂੰ ਮਾਰ ਦੇਣਾ ਸੀਗੇ ਚਮਕੌਰ ਸਾਹਿਬ ਹਲਕਾ ਹੈ ਉੱਥੇ ਫਸਿਆ ਬੰਦ ਕਿਹਾ ਜਾਂਦਾ ਹੈ ਉੱਥੇ ਖੜਾ ਹੈ ਪੂਰੀ ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆ ਟੁੱਟਣ ਵਾਲਾ ਸੀ ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਨੂੰ ਦੇਖੋ ਸੰਗਤ 24 ਘੰਟੇ ਲੱਗੀ ਇੱਥੇ ਉਰੀ ਇਥੇ ਸਾਰੇ ਇਲਾਕੇ ਚ ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਟੀਮ ਲੈ ਕੇ ਬੈਠੇ ਆ ਇਥੋਂ ਦੇ ਸਰਪੰਚ ਆ ਜਿਹੜੀ ਕੋਆਰਡੀਨੇਟ ਕਰ ਰਿਹਾ ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ ਉਹਨਾਂ ਨੂੰ ਮੈਨਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਆ ਜੇ ਉਥੋਂ ਦੇ ਨੌਜਵਾਨ ਇਥੇ ਆ ਕੇ ਮਦਦ ਕਰਨ ਤੇ ਤੇ ਮੈਂ ਸਮਰਾਲਿਆਂ ਨੂੰ ਤਾਂ ਕਹਿੰਦਾ ਕਿ ਤੁਸੀਂ ਆਪਣੇ 4-500 ਮੁੰਡੇ ਇਥੇ ਕਿਉਂਕਿ ਇਥੇ 24 ਘੰਟੇ ਕੰਮ ਕਰਨਾ ਚੱਲਣਾ ਆ ਤਾਂ ਇਹਨਾਂ ਦੀ ਹਿੰਮਤ ਹੈ ਕਿ ਆ ਬਚਾ ਲਿਆ ਦੇਖੋ ਸਾਰਾ ਭਰ ਲਿਆ ਉਹਨਾਂ ਨੇ ਸੋ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਪਰਮਜੀਤ ਕਿਸੇ ਦੀ ਕਮੀ ਨਾ ਛੱਡੀ ਸਰ ਇੱਕ ਮਿੰਟ ਸੰਪਨਸਰ ਜੀ ਸਰ ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਵਾ ਉੱਥੇ ਉੱਥੇ ਕੀ ਹਾਲਾਤ ਨੇ ਬਹੁਤ ਬੁਰੇ ਹਾਲਤ ਹੈ ਮੈਂ ਰੁਕ ਨਹੀਂ ਰਿਹਾ ਆ ਖਾਸ ਕਰਕੇ ਤਾਨਪੁਰ ਲੋਧੀ ਏਰੀਆ ਉੱਥੇ ਵੀ ਬਹੁ ਬੁਰਾ ਹਾਲ ਹੈ ਗੁਰਦਾਸਪੁਰ ਮੈਂ ਸਰਕਾਰ ਬਾਰੇ ਕੁਝ ਨਹੀਂ ਕਹਿ ਸਕਦਾ ਹੁਣ ਲੋਕੀ ਆਪ ਜਾਣਦੇ ਆ ਆਪਾਂ ਮੈਂ ਦੱਸੋ ਪ੍ਰਮੰਤ ਸਾਰੇ ਫੇਲ ਹੋ ਗਏ ਸਰਕਾਰ ਫੇਰ ਹੋਈ ਇਹ ਦੀ ਹੁਣ ਹੁਣ ਜ਼ਿਕਰ ਕਰਨ ਦਾ ਕੋਈ ਫਾਇਦਾ ਨਹੀਂ ਹੈ ਆਪਾਂ ਸਭ ਹੁਣ ਜੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਦੇਖੋ ਪੰਜਾਬ ਨੂੰ ਇਕੱਲਾ ਪੰਜਾਬ ਹੀ ਬਚਾਊਗਾ ਦੁੱਖ ਹੈ ਕਿ ਨਾ ਸੈਂਟਰ ਤੋਂ ਕੋਈ ਮਦਦ ਆਈ ਹੈ ਤੇ ਨਾ ਸੂਬੇ ਵਾਲੀ ਸਰਕਾਰ ਦੀ ਹੈ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਖਾਸ ਕਰਕੇ ਪੰਜਾਬ ਦੀ ਇੰਡਸਟਰੀ ਨੂੰ ਹੁਣ ਜਿਵੇਂ ਲੋਕ ਆਪਣੇ ਆਪ ਤੇਲ ਪਾ ਰਹੇ ਵਿਚਾਰੇ ਗਰੀਬ ਹੈ ਪਹਿਲੇ ਤੋਂ ਉਹਨਾਂ ਫਸਲਾਂ تباہ ਹੋ ਗਈਆਂ ਫਿਰ ਆਪਣਾ ਖਰਚਾ ਕਰ ਰਿਹਾ ਹੈ ਉਹਦੇ ਬਾਅਦ ਕੋਈ ਮਦਦ ਆਪਣੀ ਲੋਕ ਜੀ ਨੇ ਸੰਸਥਾ ਹੋ ਗਿਆ ਸਾਡੀ ਵਰਕਰ ਲੱਗੇ ਕਰ ਰਿਹਾ ਪਰ ਇਹਨਾਂ ਨੂੰ ਵੱਡੇ ਪੱਧਰ ਦੀ ਸਪੋਰਟ ਦੀ ਲੋੜ ਹੈ ਤੇ ਮੈਂ ਕਹਿੰਦਾ ਜੇ ਇਥੇ ਕੋਈ ਆ ਕੇ ਜਿਹੜੀ ਇੰਡਸਟਰੀ ਹੈ ਘੱਟ ਤੋਂ ਘੱਟ ਜਿਵੇਂ ਤਰਪਾਲਾਂ ਦੀ ਲੋੜ ਹੈ ਚਾਰੇ ਦੀ ਲੋੜ ਹੈ ਸੋ ਜੇ ਡੀਜ਼ਲ ਦੀ ਲੋੜ ਹੈ ਤੇ ਜਿੰਨਾ ਤੱਕ ਤੁਸੀਂ ਆ ਨਹੀਂ ਕਰਦੇ ਤਾਂ ਉਸ ਦਾ ਫਾਇਦਾ ਨਹੀਂ ਹੈ ਤੇ ਮੈਂ ਸਾਰੇ ਨੂੰ ਪੰਜਾਬੀਆਂ ਨੂੰ ਬੇਨਤੀ ਕਰਦਾ ਆਪਾਂ ਛੁਣ ਝਾਕੀ ਨਾ ਸੈਂਟਰ ਤਰਫ ਜਾਂ ਪੰਜਾਬ ਸਰਕਾਰ ਤਰਫ ਆਪਾਂ ਆਪਣੀ ਜਿੰਮਵਾਰੀ ਸਮਝ ਕੇ ਆਪਾਂ ਆਪਣੇ ਆਪ ਨੂੰ ਬਚਾ ਲਈਏ ਕਿ ਜੇ ਡੀਗਦੇ ਰਹੇ ਤਾਂ ਹੋਰ ਵੱਡਾ ਨੁਕਸਾਨ ਹੋ ਰੇ ਬਾਲਾ ਸਾਹਿਬ ਪਿੰਡ ਦੇ ਲੋਕ ਕਹਿੰਦੇ ਕਹਿੰਦੇ ਮਾਈਨਿੰਗ ਬੜੀ ਹੋਈ ਐ ਇਸ ਜਗ੍ਹਾ ਤੋਂ ਤਾਂ ਕਰਕੇ ਅਜਿਹੇ ਹਾਲਾਤ ਬਣ ਗਏ ਕਹਿੰਦੇ ਦੇਖੋ ਜਿਹੜੇ ਇਹਨਾਂ ਦੇ ਜਿਹੜੇ ਐਮ ਐਲ ਏ ਬਣੇ ਆ ਨਾ ਉਹ ਜ਼ਿੰਦਗੀ ਚ ਪਹਿਲੀ ਵਾਰ ਉਹਨਾਂ ਨੇ ਸਰਕਾਰ ਦੇਖੀ ਤੇ ੱਤਕਾ ਸ਼ਾਈ ਕਰ ਜਾਂਦੇ ਆ ਆ ਸਾਰਾ ਨੁਕਸਾਨ ਮਾਈਨਿੰਗ ਕਰਕੇ ਮੈਂ ਸਰਪੰਚ ਸਾਹਿਬ ਨਾਲ ਪੁੱਛ ਰਿਹਾ ਸੀ ਰਾਜ ਕਿ ਇੱਥੇ ਕੀ ਕਰਦੇ ਮਾਈਨਿੰਗ ਵਾਲੇ ਜਿਵੇਂ ਬੰਦ ਦੇ ਨਾਲ-ਨਾਲ ਪੱਟੀਆਂ ਜਾਂਦੇ ਆ ਉਦੇ ਨਾਲ ਮੂਵਮੈਂਟ ਸਾਰੀ ਜਿਹੜੀ ਫਲੋ ਹੈ ਆਪਣੇ ਦਰਿਆ ਦਾ ਉਹ ਸਾਰਾ ਚੇਂਜ ਹੋ ਜਾਂਦਾ ਤੇ ਆ ਸਾਰਾ ਟੁੱਟ ਜਾਂਦਾ ਤੇ ਮੈਂ ਅੱਜ ਇਹਨਾਂ ਨੂੰ ਆ ਵੀ ਕਿਹਾ ਸੀ ਕਿ ਪ੍ਰਮਾਤਮਾ ਮਿਹਰ ਕਰੇ ਆਪਣੀ ਸਰਕਾਰ ਹੋਏ ਆ ਜਿੰਨੇ ਵੀ ਆ ਬੰਦ ਹੈ ਅਸੀਂ ਸਰਕਾਰ ਆਪਣੀ ਆ ਜੇ ਸੀਮੈਂਟ ਕੰਕਰੀਟ ਦੇ ਬਣਾਵਾਂਗੇ ਪੱਕੇ ਆ ਮਿੱਟੀ ਵਾਲੇ ਨਹੀਂ ਚੱਲ ਸਕਦੇ ਪੱਕੇ ਬੰਦ ਬਣਾ ਕੇ ਮੇਰਾ ਟਾਪ ਪ੍ਰਾਇਰੀਟੀ ਆਪਣੀ ਸਰਕਾਰ ਦੀ ਹੋਊਗੀ ਆ ਜਿੰਨੇ ਦਰਿਆ ਟੱਪਦੇ ਆ ਇੱਥੇ ਪੱਕੇ ਬੰਦ ਬਣਾਏ ਜਾਣ ਬਾਲਗਵ ਇੱਕ ਇੱਕ ਜਿਹੜਾ ਫੋਜਪੋਰਟ ਦੇ ਵਿੱਚ ਕੱਲ ਸੀਐਮ ਦੀ ਵੀਡੀਓ ਵਾਇਰਲ ਹੋ ਰਹੀ ਆ ਉਹਦੇ ਬਾਰੇ ਕੋਈ ਪ੍ਰਤੀਕਰਮ ਯਾਰ ਮੈਂ ਹੁਣ ਉਹਦੇ ਬਾਰੇ ਕੁਝ ਨਹੀਂ ਕਹਿਣਾ ਦੱਸਾ ਕੀ ਆ ਹੁਣ ਬਸ ਸ਼ਰਮ ਆਉਂਦੀ ਅੱਗੇ ਅਜੇ ਡਰਾਮੇ ਨਹੀਂ ਕਰਨੇ ਚਾਹੀਦੇ ਤੇ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਪ੍ਰਧਾਨ ਸੁਖਬੀ ਸਿੰਘ ਜੀ ਬਾਦਲ ਜੀ ਦਾ ਜਿਨ੍ਹਾਂ ਨੇ ਕੱਲ ਦੋ ਤਿੰਨ ਵੀਡੀਓ ਇੱਥੇ ਦੀ ਵਾਇਰਲ ਹੋਈਆਂ ਸੀ ਉਸ ਤੋਂ ਬਾਅਦ ਮੇਰੇ ਨਾਲ ਸੰਪਰਕ ਕੀਤਾ ਤੇ ਕਿਹਾ ਵੀ ਮੈਂ ਬੰਦ ਤੇ ਜਾਣਾ ਚਾਹੁੰਦਾ ਅੱਜ ਜੋ ਆਏ ਨੇ ਉਹਨਾਂ ਨੇ ਮਾਲੀ ਮਦਦ ਵੀ ਕੀਤੀ ਆ ਗਾਹਾਂ ਤੋਂ ਸਾਡੀ ਡਿਊਟੀ ਵੀ ਲਈ ਆ ਵੀ ਪੱਕੇ ਤੌਰ ਤੇ ਤੇ ਕੈਂਪ ਲੈ ਕੇ ਬੰਦੇ ਲੈ ਕੇ ਬੈਠੋ ਤੇ ਕਿਸੇ ਵੀ ਕਿਸਮ ਦੀ ਇਹਨਾਂ ਨੂੰ ਅੱਗੇ ਲੋਡ ਪੈਂਦੀ ਆ ਚਾਹੇ ਡੀਜ਼ਲ ਦੀ ਹੋਵੇ ਤਰਪਾਲਾਂ ਦੀ ਹੋਵੇ ਦਵਾਈਆਂ ਦੀ ਹੋਵੇ ਕੋਈ ਵੀ ਇਹਨਾਂ ਨੂੰ ਲੋਡ ਹੋਵੇ ਤਾਂ ਉਹਦੇ ਲਈ ਮੈਂ ਇਹਨਾਂ ਦੇ ਸਿੱਧਾ ਸੰਪਰਕਾਂ ਸਰਪੰਚ ਸਾਹਿਬ ਨੂੰ ਨੰਬਰ ਵੀ ਦਿੱਤਾ ਤੇ ਰੋਜ਼ਾਨਾ ਅਸੀਂ ਇੱਥੇ ਡਿਊਟੀ ਵੀ ਲਵਾਂਗੇ ਜੋ ਪਾਰਟੀ ਦਾ ਹੁਕਮ ਲੱਗਿਆ ਤਾਂ ਦੇ ਇਹਨਾਂ ਨੂੰ ਭਵਾਵਾਂਗੇ ਤੇ ਆਸ ਕਰਦੇ ਆਂ ਪ੍ਰਮਾਤਮਾ ਅੱਗੇ ਕਿ ਇਹ ਜਿਹੜਾ ਪ੍ਰਕੋਪ ਜਿਹੜਾ ਹੁਣ ਚੱਲ ਰਿਹਾ ਸਮੁੱਚੇ ਪੰਜਾਬ ਤੇ ਜਲਦੀ ਪੰਜਾਬੀ ਨੂੰ ਤੁਸ਼ ਕਰਾਂ